ਆਸਾ ਸ਼ੇਖ ਫਰੀਦ ਜੀਓ ਕੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਦਿਲੋਂ ਮੁਹੱਬਤ ਜਿਨ,
ਸ਼ੇਖ ਫਰੀਦ ਜੀ ਸ਼ੇਖ ਜਾਤੀ ਦੇ ਸਨ। ਫਰੀਦ ਜੀ ਪਾਕ ਪਟਨ ਵਿੱਚ ਹੋਏ ਹਨ। ਇਹ ਸ਼ੇਖ ਫਰੀਦ ਦਾ ਪੋਤਾ ਚੇਲਾ ਬ੍ਰਹਮ ਸ਼ੇਖ ਬ੍ਰਹਮ ਸੀ। ਉਹ Guru_Nanak_Dev ਨੂੰ ਮਿਲਿਆ ਹੈ। ਉਸ ਨੇ ਗੁਰੂ ਮਹਾਰਾਜ ਸਾਹਿਬ ਦੇ ਹਜ਼ੂਰੇ ਬਾਣੀ ਪੇਸ਼ ਕੀਤੀ ਹੈ। ਗੁਰੂ ਮਹਾਰਾਜ ਸਾਹਿਬ ਜੀ ਨੇ ਇਸ ਦੀ ਵੈਰਾਗਮਈ ਸਿੱਖਿਆ ਵਾਲੀ ਬਾਣੀ ਜਾਣ ਕੇ Gurbani ਵੀ ਚੜ੍ਹਾਈ ਹੈ।
ਦਿਲੋਂ ਮੁਹੱਬਤ ਜਿਨ,
ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਦਿਲੋਂ ਮੁਹੱਬਤ ਜਿਨ,
ਮਹਾਰਾਜ ਜੀ ਸੱਚੇ ਪੁਰਖ ਕੌਣ ਹੈ ਸੰਸਾਰ ਵਿੱਚ? ਤਾਂ ਭਗਤ ਫਰੀਦ ਜੀ ਕਹਿੰਦੇ ਦਿਲੋਂ ਮੁਹੱਬਤ ਜਿਨ, ਜਿਨ੍ਹਾਂ ਦੀ ਦਿਲੋਂ ਮੁਹੱਬਤ ਪ੍ਰੇਮ ਹੈ ਗੁਰੂ ਸਾਹਿਬ ਪਰਮੇਸ਼ਰ ਦੇ ਨਾਲ, ਉਹ ਭਾਈ ਸੱਚ ਵਾਲੇ ਹੈ।
ਸੇਈ ਸੱਚਿਆ।
ਜਿਹੜੇ ਦਿਲ ਵਿੱਚੋਂ ਪ੍ਰੇਮ ਰੱਖਦੇ, ਪੂਰਾ ਮਨ ਜੋੜੀ ਰੱਖਦੇ ਮਹਾਰਾਜ ਦੇ ਨਾਲ, ਉਹ ਸਚਾਈ ਵਾਲੇ ਪੁਰਖ ਹਨਗੇ।
ਜਿਨ ਮਨ ਹੋਰ ਮੁਖ ਹੋਰ,
ਜਿਨ੍ਹਾਂ ਦੇ ਮਨ 'ਚ ਤਾਂ ਪ੍ਰੇਮ ਹੈ ਨਹੀਂ ਗਾ, ਮੂੰਹੋਂ ਪ੍ਰੇਮ ਦੀਆਂ ਗੱਲਾਂ ਕਰਦੇ ਹੋਰ ਨਹੀਂ। ਸੋ ਜਿਨ੍ਹਾਂ ਦੇ ਮਨ ਵਿੱਚ ਹੋਰ ਹੈ, ਦੁਨੀਆ ਦੇ ਅੰਦਰੋਂ ਦੁਨੀਆ ਨਾਲ ਮੁਹੱਬਤ ਹੈ, ਬਾਹਰੋਂ ਜ਼ਿਕਰ ਸਾਈਂ ਦਾ ਕਰਦੇ। ਅੰਦਰੋਂ ਤਾਂ ਦੁਨੀਆ ਨਾਲ ਮੁਹੱਬਤ ਹੈ, ਬਾਹਰੋਂ ਗੱਲਾਂ ਜਿਹੜੀਆਂ ਰੱਬ ਦੀਆਂ ਕਰਦੇ ਹੈ। ਇਉਂ ਜਿਨ੍ਹਾਂ ਦੇ ਮਨ 'ਚ ਹੋਰ ਵਿਸ਼ਿਆਂ ਦੀ ਇੱਛਾ ਹੈ, ਮੁਖ ਵਿੱਚ ਹੋਰ ਲੋਕਾਂ ਨੂੰ ਠੱਗਣ ਵਾਸਤੇ ਬੋਲਦੇ ਹਨ ਨਾਮ।
ਸੇ ਕਾਂਢੇ ਕੱਚਿਆ।
ਸੇ ਉਹ ਪੁਰਖ ਤਿੰਨਾਂ ਲੋਕਾਂ 'ਚ ਹੀ ਕਾਂਢੇ ਕਹੀ ਦੇ ਕੱਚਿਆ, ਕੱਚੇ ਵਿਸ਼ਈ ਹਨ, ਵਿਕਾਰਾਂ ਵਿੱਚ ਲੱਗੇ ਹੋਏ ਪੁਰਸ਼, ਕੱਚ ਝੂਠ ਵਿੱਚ ਲੱਗੇ ਹੋਏ ਕਹੀਦੇ ਆ।
ਰਤੇ ਇਸ਼ਕ ਖੁਦਾਏ, ਰੰਗ ਦੀਦਾਰ ਕੇ।
ਸਾਰੀ ਤੁਕ ਪੜੋ। ਜਿਹੜੇ ਭਾਈ ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਖੁਦਾ ਦੇ ਦੀਦਾਰ ਦੇ, ਜਿਹੜੇ ਖੁਦਾ ਪਰਮੇਸ਼ਰ ਦੇ ਦੀਦਾਰ ਦਰਸ਼ਨਾਂ ਵਾਸਤੇ ਇਸ਼ਕ ਪ੍ਰੇਮ ਦੇ ਵਿੱਚ ਰੰਗੇ ਹੋਏ ਹਨ, ਰਤੇ ਹੋਏ ਹਨ। ਪਰਮੇਸ਼ਰ ਦੇ ਦੀਦਾਰ ਦੇ ਇਸ਼ਕ ਪ੍ਰੇਮ ਵਿੱਚ ਜਿਹੜੇ ਰਤੇ ਹੋਏ ਹਨ ਪਰਮੇਸ਼ਰ ਦੇ, ਉਹ ਰੰਗ ਉਹਨਾਂ ਨੂੰ ਆਨੰਦ ਵਾਹਿਗੁਰੂ ਬਖਸ਼ਦੇ ਆ। ਉਹਨਾਂ ਨੂੰ ਸਰੂਪ ਦੇ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਰੰਗ ਨਾਮ ਰੂਪ ਦਾ, ਉਹ ਵਾਹਿਗੁਰੂ ਦਾ ਰੂਪ ਹੀ ਹੋ ਜਾਂਦੇ ਹਨ। ਜੋ ਮਹਾਰਾਜ ਸਾਹਿਬ ਦੇ ਰੰਗ ਪ੍ਰੇਮ ਚ ਦੀਦਾਰ ਦੇ ਦਰਸ਼ਨਾਂ ਦੇ ਪ੍ਰੇਮ ਵਿੱਚ ਰੰਗੇ ਹੈ, ਇਸ਼ਕ ਪ੍ਰੇਮ ਵਿੱਚ ਖੁਦਾ ਦੇ, ਉਹਨਾਂ ਨੂੰ ਆਨੰਦ ਦੀ ਪ੍ਰਾਪਤੀ ਹੁੰਦੀ ਹੈ।
ਵਿਸਰਿਆ ਜਿਨ ਨਾਮ,
ਜਿਨ੍ਹਾਂ ਦੇ ਤਾਈਂ ਪਰਮੇਸ਼ਰ ਦਾ ਨਾਮ ਵਿਸਰਿਆ ਭੁੱਲਿਆ ਹੋਇਆ ਹੈ,
ਤੇ ਭੋਏ ਭਾਰ ਥੀਏ।
ਉਹ ਤਾਂ ਭਾਈ ਧਰਤੀ ਤੇ ਜਿਵੇਂ ਭਾਰ ਹੁੰਦੇ, ਮੁਰਦਾ ਹੁੰਦਾ ਨਾ ਭਾਰ ਹੈ, ਮੁਰਦੇ ਦੀ ਲੋਥ ਦਾ ਭਾਰ ਬੜਾ ਵੱਧ ਜਾਂਦਾ ਜਿਉਂਦੇ ਨਾਲੋਂ। ਇਉਂ ਧਰਤੀ ਦੇ ਉੱਤੇ ਭਾਰ ਹਨ ਉਹ ਪੱਥਰ ਅਕਿਰਤ ਘਣ ਜਿਹੜੇ ਆ, ਭਾਰੇ ਭੂਈ ਅਕਿਰਤ ਘਣ ਮੰਦੀ ਹੂੰ ਮੰਦੇ, ਜਿਨ੍ਹਾਂ ਨੇ ਅਕਿਰਤ ਕੀਤੇ ਹੋਏ ਉਪਕਾਰ ਨੂੰ ਵਾਹਿਗੁਰੂ ਨੂੰ ਭੁਲਾ ਦਿੱਤਾ ਹੈ।
ਉਹ ਸਾਧ ਸੰਗਤ ਜੀ ਕਿਰਤ ਘਣਾ ਦੀ ਨਿਆਈ ਧਰਤੀ ਤੇ ਭਾਰ ਹਨਗੇ, ਭਾਰ ਦੀ ਨਿਆਈ ਪਾਪੀ ਪੁਰਖ ਹਨਗੇ ਉਹ ਸੰਸਾਰ ਵਿੱਚ ਪਾਪਾਂ ਦੇ ਭਾਰ ਦੇ ਮਾਰੇ ਹੋਏ ਐ।
ਰਹਾਉ ਆਪ ਲੀਏ ਲੜ ਲਾਏ।
ਜਿਨ੍ਹਾਂ ਨੂੰ ਆਪ ਮਾਰਨ ਆਪਦੀ ਸ਼ਰਨ ਰੂਪੀ ਲੜ ਵਿੱਚ ਨਾਮ ਰੂਪੀ ਪੱਲੇ ਦੇ ਨਾਲ ਲਾ ਲਿਆ ਹੈ।
ਦਰ ਦਰਵੇਸ ਸੇ।
ਉਹ ਵਾਹਿਗੁਰੂ ਦੇ ਦਰ ਸੱਚਖੰਡ ਦੇ ਦਰਵੇਸ਼ ਹਨ, ਫੱਕਰ ਹਨਗੇ। ਉਹ ਦਰ ਪਰਲੋਕ ਦੇ ਦਰਵੇਸ਼ ਹਨ, ਦਰ ਅੰਤਰਮੁਖ ਉਹ ਜੁੜੇ ਹੋਏ ਪਰਮੇਸ਼ਰ ਵਿੱਚ, ਦਰ ਸਾਧ ਸੰਗਤ ਰੂਪੀ ਦਰਵਾਜ਼ੇ ਵਿੱਚ, ਦਰ ਗਿਆਨ ਵਿੱਚ ਸਥਿਤ ਹੋ ਕੇ ਉਹ ਦਰਵੇਸ਼ ਫੱਕਰ ਹਨ। ਮਹਾਰਾਜ ਦੇ ਦਰ 'ਚ ਅਵੇਸ਼ ਪ੍ਰਵੇਸ਼ ਹੋਣ, ਸੰਸਕ੍ਰਿਤ ਸ਼ਬਦ ਮੰਨ ਕੇ ਤਾਂ ਉਹ ਦਰ ਦੇ 'ਚ ਅਵੇਸ਼ ਹੋਣ ਵਾਲੇ ਹੈ, ਦਰ 'ਚ ਪ੍ਰਵੇਸ਼ ਹੋਣ ਵਾਲੇ ਗਿਆਨ 'ਚ। ਅਤੇ ਦਰਵੇਸ਼ ਅਰਬੀ ਦੇ ਵਿੱਚ ਦਰਵੇਸ਼ ਕੂਕਰ ਨੂੰ ਕਹਿੰਦੇ ਹੈ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜਾਂ ਖਿੱਚੇ ਤੈਂ ਜਾਉ। ਉਹ ਪਰਮੇਸ਼ਰ ਦੇ ਦਰ ਦੇ ਕੂਕਰ ਦੀ ਨਿਆਈ ਹਨ, ਹਮ ਕੂਕਰ ਤੇਰੇ ਦਰਬਾਰ, ਭੌਂਕਣ ਆਗੇ ਬਦਨ ਪਸਾਰ। ਫਾਰਸੀ ਦਰਵੇਸ਼ ਫੱਕਰ ਦਾ ਨਾਮ ਹੈ। ਉਹ ਵਾਹਿਗੁਰੂ ਦੇ ਦਰ ਦੇ ਦਰਵੇਸ਼ ਦੇ ਫੱਕਰ ਹਨ।
ਤਿਨ ਧੰਨ ਜਣੇਂਦੀ ਮਾਉ।
ਉਹਨਾਂ ਦੀ ਮਾਤਾ ਜਿਹੜੀ ਹੈ ਧੰਨ ਹੈ, ਜਣੇਂਦੀ ਪੈਦਾ ਕਰਨ ਵਾਲੀ ਜਿਹੜੀ ਮਾਤਾ ਹੈ ਧੰਨਤਾ ਦੇ ਯੋਗ ਹੈ।
ਆਏ ਸਫਲ ਸੇ।
ਆਏ ਹੋਏ ਜਨਮ ਧਾਰ ਕੇ ਸੇ ਪੁਰਖ ਸਫਲੇ ਹਨ, ਉਹਨਾਂ ਦਾ ਜਨਮ ਸਫਲਾ ਹੈ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ।
ਪਰਵਰਦਗਾਰ ਅਪਾਰ।
ਪਰਵਤ ਪਾਲਣਾ ਕਰਨ ਵਾਲਾ ਜੋ ਪਰਮੇਸ਼ਰ ਹੈ, ਉਹ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ।
ਅਗਮ ਬੇਅੰਤ ਤੂੰ।
ਸ਼ਾਸਤਰਾਂ ਕਰਕੇ ਵੀ ਉਹਦੀ ਗਮਤਾ ਨਹੀਂ ਪਾਈ ਜਾ ਸਕਦੀ, ਸ਼ਾਸਤਰਾਂ ਕਿਤਾਬਾਂ ਕਰਕੇ ਵੀ ਗਮਤਾ ਤੋਂ ਰਹਿਤ ਹੈ। ਬੇਅੰਤ ਕੁਰਾਨ ਸ਼ਰੀਫ ਆਦਿਕਾਂ ਕਰਕੇ ਵੀ ਉਹ ਬੇਅੰਤ ਹੈ। ਬੇਅੰਤ ਜੋ ਪਰਮੇਸ਼ਰ ਅੰਤ ਤੋਂ ਰਹਿਤ ਹੈ, ਉਹ ਅਗਮ ਸ਼ਾਸਤਰਾਂ ਕਰਕੇ ਮਨ ਕਰਕੇ ਵੀ ਗਮਤਾ ਤੋਂ ਰਹਿਤ ਹੈ ਅਤੇ ਦੁਨੀਆ ਦੇ ਹਿਸਾਬ ਕਿਤਾਬ ਦੀ ਗਿਣਤੀ ਤੋਂ ਵੀ ਬੇਅੰਤ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਵੀ ਰਹਿਤ ਬੇਅੰਤ ਹੈ ਤੂੰ ਹੇ ਪਰਮੇਸ਼ਰ।
ਜਿਨ੍ਹਾਂ ਪਛਾਤਾ ਸੱਚ।
ਜਿਨ੍ਹਾਂ ਨੇ ਸੱਚੇ ਪਾਤਸ਼ਾਹ ਤੇਰੇ ਸੱਚ ਸਰੂਪ ਨੂੰ ਪਛਾਣ ਲਿਆ ਹੈ, ਮੈਂ ਉਹਨਾਂ ਮੂੰਹ ਨਾ ਮੈਂ ਉਹਨਾਂ ਦੇ ਪੈਰ ਚਰਨਾਂ ਨੂੰ ਚੁੰਮਣਾ ਕਰਾਂ।
ਚੁੰਮਾ ਪੈਰ ਮੂੰਹ।
ਮੁਸਲਮਾਨ ਦਸ ਬੋਸ਼ੀ ਲੈਣੀ ਬਾਹਲੀ ਪੁੰਨ ਸਮਝਦੇ ਹੈ। ਇਸ ਪ੍ਰਕਾਰ ਉਹਨਾਂ ਦੇ ਚਰਨਾਂ ਨੂੰ ਚੁੰਮਣਾ ਕਰਾਂ ਮੈਂ, ਚੁੰਮਾ ਪੈਰ ਮੂੰਹ ਨਾ ਮੈਂ ਚਰਨਾਂ ਨੂੰ ਚੁੰਮਣਾ ਕਰਾਂ।
ਤੇਰੀ ਪਨਹ ਖੁਦਾਏ।
ਹੇ ਪਰਮੇਸ਼ਰ ਤੇਰੀ ਪਨਾਹ ਖੁਦਾ ਹੈ, ਹੇ ਖੁਦਾ ਪਰਮੇਸ਼ਰ ਤੇਰੀ ਪਨਾਹ ਸ਼ਰਨ ਹਾਂ ਅਸੀਂ, ਤੇਰੀ ਸ਼ਰਨ ਲਈ ਹੈ। ਸੰਤ ਗੁਲਾਬ ਸੁਣੀ ਜਿਹੜੇ ਸਨ ਆਪਣੇ ਦਮਦਮੇ ਸਾਹਿਬ ਸੇਵਾ ਕਰਿਆ ਕਰਦੇ ਮਸਤਾਨੇ ਸੀ। ਉਹਨਾਂ ਨੂੰ ਪੁੱਛਿਆ ਇਹ ਅਰਥ ਕਰਨ ਨਾਏ ਤੱਕ ਸ਼ਬਦ ਪੜ੍ਹਨ, ਕਹਿੰਦੇ ਹੇ ਖੁਦਾ ਮੈਂ ਤੇਰੀ ਪਨਾਹ ਜੁੱਤੀ ਹੈ। ਪਨਾਹ ਨਾਮ ਸ਼ਰਨ ਦਾ ਹੁੰਦਾ ਫਾਰਸੀ 'ਚ। ਹੇ ਖੁਦਾ ਤੇਰੀ ਪਨਾਹ ਸ਼ਰਨ ਹਾਂ ਸੀ,
ਤੂੰ ਬਖਸ਼ੰਦਗੀ।
ਤੂੰ ਬਖਸ਼ਿਸ਼ ਕਰਨ ਵਾਲਾ ਹੇ ਪਰਮੇਸ਼ਰ।
ਸ਼ੇਖ ਫਰੀਦੈ ਖੈਰ
ਸ਼ੇਖ ਜਾਤੀ ਦੇ ਫਰੀਦ ਜੀ ਕਹਿੰਦੇ ਹਨ, ਮੈਨੂੰ ਬੰਦਗੀ ਭਗਤੀ ਦੀ ਖੈਰ ਮਾਰਾ ਦੇਣਾ ਕਰੋ, ਦਾਨ ਦੇਣਾ ਕਰੋ, ਐਸੀ ਕਿਰਪਾ ਕਰੋ ਮੇਰੇ ਤੇ।
ਦੀਜੈ ਬੰਦਗੀ। ਆਸਾ ਬੋਲੇ ਸ਼ੇਖ ਫਰੀਦ।
ਸ਼ੇਖ ਫਰੀਦ ਜੀ ਵੈਰਾਗਮਈ ਹੋਰ ਉਪਦੇਸ਼ ਵਿਚਾਰਦੇ ਹਨ। ਸ਼ੇਖ ਫਰੀਦ ਜੀ ਬੋਲਦੇ ਹਨ,
ਪਿਆਰੇ ਅੱਲਹ ਲੱਗੇ,
ਹੇ ਪਿਆਰੇ ਅੱਲਾ ਵੱਲ ਲੱਗੇ ਹੀ ਚੱਲੀਏ ਹਰ ਵਕਤ। ਪਿਆਰੇ ਅੱਲਾ ਵੱਲ ਲੱਗੇ ਹੋਏ ਆ, ਸਾਡਾ ਮਨ ਅੱਲਾ 'ਚ ਲੱਗਾ ਹੋਇਆ। ਤੁਹਾਨੂੰ ਵੀ ਚਾਹੀਦਾ ਅੱਲਾ ਵੱਲ ਲੱਗੇ ਹੀ ਚੱਲੋ, ਚਲੇ ਹੀ ਚੱਲੋ, ਹਰ ਵਕਤ ਵਾਹਿਗੁਰੂ ਵੱਲ ਪਰਮੇਸ਼ਰ ਨਾਲ ਜੁੜੇ ਹੀ ਰਹੋ।
ਇਹੋ ਤਨ ਹੋਸੀ ਖਾਕ।
ਇਹ ਜਿਹੜਾ ਸਰੀਰ ਹੈ ਫੇਰ ਕੁਝ ਨਹੀਂ ਕਰ ਸਕੋਗੇ ਜਦੋਂ ਇਹ ਸਰੀਰ ਮਿੱਟੀ ਹੋ ਗਿਆ।
ਨਿਮਾਣੀ ਗੋਰ ਘਰੇ,
ਉਸ ਵੇਲੇ ਨਿਮਾਣੀ ਜਿਹੜੀ ਜਿੰਦ ਹੈ ਇਹਦਾ ਗੋਰ ਕਬਰ 'ਚ ਘਰ ਹੋਊਗਾ, ਨੀਵੀਂ ਕਬਰ 'ਚ। ਇਹ ਗੋਰ ਦੇ ਵਿੱਚ ਮੁਸਲਮਾਨਾਂ ਦਾ ਮੱਤ ਹੈ, ਜਿੰਨਾ ਚਿਰ ਕਿਆਮਤ ਨਹੀਂ ਨਾ ਆਉਂਦੀ ਓਨਾ ਚਿਰ ਰੂਹਾਂ ਕਬਰਾਂ ਵਿੱਚ ਹੀ ਪਈਆਂ ਰਹਿੰਦੀਆਂ ਹਨ।
ਆਜ ਮਿਲਾਵਾ ਸ਼ੇਖ ਫਰੀਦ।
ਅੱਜ ਇਸ ਮਨੁੱਖਾ ਜਨਮ ਵਿੱਚ ਹੀ ਮਿਲਾਪ ਹੋ ਸਕਦਾ, ਸ਼ੇਖ ਫਰੀਦ ਜੀ ਕਹਿੰਦੇ ਹਨ,
ਟਾਕਮ ਕੂੰਜੜੀਆ
ਪਰ ਮਿਲਾਪ ਉਹਨਾਂ ਦਾ ਹੁੰਦਾ ਇਸ ਮਨੁੱਖਾ ਜਨਮ ਵਿੱਚ ਜਿਨ੍ਹਾਂ ਨੂੰ ਟਾਕਮ ਕੂੰਜੜੀਆਂ, ਕੂੰਜੜੀਆਂ ਕੌਣਾ ਵਾਸ਼ਨਾ, ਜਿਨ੍ਹਾਂ ਨੂੰ ਟਾਕਮ ਨਾਲ ਟੋਕਣਾ ਕੀਤੀਆਂ, ਰੋਕਣਾ ਕੀਤੀਆਂ, ਜਿਨ੍ਹਾਂ ਨੂੰ ਵਾਸ਼ਨਾ ਆਪਦੀਆਂ ਰੋਕ ਲਈਆਂ, ਉਹਨਾਂ ਦਾ ਅੱਜ ਮਨੁੱਖਾ ਜਨਮ 'ਚ ਵਾਹਿਗੁਰੂ ਨਾਲ ਮਿਲਾਪ ਹੋ ਜਾਂਦਾ। ਜਿਹੜੇ ਵਾਸ਼ਨਾ ਦੇ ਮਾਰੇ ਹੋਏ ਆ ਉਹਨਾਂ ਦਾ ਮਿਲਾਪ ਕੀ ਹੋਣਾ। ਸੋ ਜਿਨ੍ਹਾਂ ਨੂੰ ਟਾਕਮ ਕੂੰਜੜੀਆਂ, ਇੰਦਰੀਆਂ ਰੂਪੀ ਕੂੰਜਾਂ ਜਿਨ੍ਹਾਂ ਦੀਆਂ ਟਾਕਮ ਟਹਿ ਕੇ ਆਈਆਂ, ਨੇਤਰਾਂ ਨਾਲ ਮਹਾਰਾਜ ਦਰਸ਼ਨ ਕਰਦੇ ਹੈ, ਕੰਨਾਂ ਨਾਲ ਮਹਾਰਾਜ ਜਸ ਸੁਣਦੇ ਹੈ, ਰਸਨਾ ਨਾਲ ਮਹਾਰਾਜ ਗੁਣ ਗਾਉਂਦੇ ਹੈ, ਟਹਿ ਕੇ ਆਈਆਂ ਉਹਨਾਂ ਦੀਆਂ ਇੰਦਰੀਆਂ ਰੂਪੀ ਕੂੰਜਾਂ ਜਿਹੜੀਆਂ ਹਨ।
ਮਨੋ ਮਚਿੰਦੜੀਆ।
ਇਹ ਜਿਹੜੀਆਂ ਇੰਦਰੀਆਂ ਹਨ ਇਹ ਮਨ ਨੂੰ ਮਚਾਉਣ ਵਾਲੀਆਂ, ਵਿਸ਼ਿਆਂ ਦੇ ਚਲਾ ਕੇ ਮਨ ਨੂੰ ਅੱਗ ਲਾਉਣ ਵਾਲੀਆਂ ਵਿਸ਼ਿਆਂ ਦੀ।
ਰਹਾਉ। ਆਜ ਮਿਲਾਵਾ ਸ਼ੇਖ ਫਰੀਦ ਟਾਕਮ ਕੂੰਜੜੀਆ
ਜਿਨ੍ਹਾਂ ਦੀਆਂ ਕੂੰਜੜੀਆਂ ਸਾਧ ਸੰਗਤ ਜੀ ਬਿਰਤੀਆਂ ਟਾਕਮ ਟਹਿ ਕੇ ਆਈਆਂ ਭਗਤੀ ਵਿੱਚ,
ਮਨੋ ਮਚਿੰਦੜੀਆ।
ਉਹਨਾਂ ਨੂੰ ਮਨ ਬਾਂਛ ਤੇ ਮਚਿੰਦੜੀਆਂ ਫਲ ਪ੍ਰਾਪਤ, ਜੋ ਮਨ ਦੇ ਵਿੱਚ ਇੱਛਾ ਧਰਮ ਅਰਥ ਕਾਮ ਮੋਖ ਸਾਰੇ ਫਲ ਉਹਨਾਂ ਨੂੰ ਪ੍ਰਾਪਤ ਹੋ ਗਏ ਹੈ। ਮਨ ਦੀਆਂ ਵਾਸ਼ਨਾ ਨੂੰ ਮਚਿੰਦੜੀਆਂ ਮਚਾ ਦਿੱਤੀਆਂ ਹਨ ਬ੍ਰਹਮ ਅਭਿਆਸ ਰੂਪੀ ਅਗਨੀ ਦੇ ਨਾਲ।
ਰਹਾਉ।
ਮਨੋਂ ਮਚਿੰਦੜੀਆਂ ਮਨ ਕਰਕੇ ਚਿਤਵਣੀ ਤੋਂ ਰਹਿਤ ਹੋ ਗਏ ਹੈ। ਮਚਿੰਦ ਮੰਮੇ ਨੂੰ ਐੜਾ ਮੰਨ ਕੇ ਮਚਿੰਦੜੀਆਂ ਅਚਿੰਤ ਹੋ ਗਏ ਮਨ ਕਰਕੇ।
ਰਹਾਉ। ਜੇ ਜਾਣਾ ਮਰ ਜਾਈਐ,
ਜੇ ਭਾਈ ਅਸੀਂ ਜਾਣ ਲਈਏ ਨਿਸ਼ਚੇ ਕਰਕੇ ਕਿ ਅਸੀਂ ਇੱਥੋਂ ਮਰ ਕੇ ਚਲੇ ਜਾਣਾ ਹੈ, ਘੁੰਮ ਫੇਰ ਮੁੜ ਕੇ ਤਾਂ ਦੁਨੀਆ 'ਚ ਆਉਣਾ ਹੀ ਨਹੀਂ।
ਘੁੰਮੇ ਨਾ ਆਈਐ।
ਇੱਕ ਵਾਰੀ ਇਸ ਸੰਸਾਰ ਤੋਂ ਕੂਚ ਕਰਕੇ ਫਿਰ ਉਹ ਦੇਹ ਨਹੀਂ ਮਿਲਣੀ ਮਨੁੱਖਾ ਜਨਮ, ਵਾਰ ਵਾਰ ਨਹੀਂ ਇਸ ਦੇਹ 'ਚ ਫੇਰ ਆਉਣਾ।
ਝੂਠੀ ਦੁਨੀਆ ਲੱਗ,
ਇਹ ਜਿਹੜੀ ਝੂਠੀ ਮਾਇਆ ਹੈ ਤੇ ਦੁਨੀਆ ਹੈ ਛਲ ਰੂਪ, ਇਹਦੇ 'ਚ ਲੱਗ ਕੇ
ਨਾ ਆਪ ਵੰਜਾਈਐ।
ਆਪਣੇ ਆਪ ਦੇ ਜੀਵਨ ਨੂੰ ਵੰਜਾਈਏ, ਗਵਾਉਣਾ ਨਹੀਂ ਚਾਹੀਦਾ। ਆਪਦੀ ਜ਼ਿੰਦਗੀ ਨੂੰ ਬੁਰੇ ਪਾਸੇ ਲਾ ਕੇ ਨਹੀਂ ਗਵਾਉਣਾ ਚਾਹੀਦਾ। ਨਾ ਆਪ ਵੰਜਾਈਏ, ਆਪਣੇ ਸਰੂਪ ਦੇ ਗਿਆਨ ਨੂੰ ਨਾ ਵੰਜਾਈਏ, ਭੁੱਲ ਗਵਾ ਦੇਈਏ। ਹਰ ਵਕਤ ਚੇਤੇ ਰੱਖੀਏ ਪਰਮੇਸ਼ਰ ਦੇ ਤਾਈਂ।
ਬੋਲੀਐ ਸੱਚ ਧਰਮ,
ਕੀ ਕਰਨਾ ਚਾਹੀਦਾ? ਕਹਿੰਦੇ ਜਿਵੇਂ ਧਰਮ ਰਾਹ ਆਵੇ ਉੱਥੇ ਸੱਚ ਬੋਲਣਾ ਕਰੀਏ,
ਝੂਠ ਨਾ ਬੋਲੀਐ।
ਝੂਠ ਤਾਂ ਉੱਕਾ ਹੀ ਨਹੀਂ ਬੋਲਣਾ ਚਾਹੀਦਾ। ਗੁਰਮਤਿ ਦਾ ਅਸੂਲ ਹੈ ਕਿ ਝੂਠ ਨਹੀਂ ਬੋਲਣਾ ਚਾਹੀਦਾ। ਇੱਕ ਵਾਰੀ ਯੁਧਿਸ਼ਠਿਰ ਦੀ ਪ੍ਰੀਖਿਆ ਕਰਨ ਵਾਸਤੇ ਧਰਮ ਰਾਜਾ ਨੇ ਕਸਾਈ ਦਾ ਰੂਪ ਧਾਰ ਲਿਆ ਤੇ ਇੱਕ ਗਊ ਬਣਾ ਲਈ। ਅਗਨ ਦੇਵਤਾ ਗਊ ਬਣ ਕੇ ਆ ਗਿਆ ਤੇ ਗਊ ਕੋਲ ਦੀ ਲੰਘ ਗਈ। ਯੁਧਿਸ਼ਠਿਰ ਬੈਠਾ ਤਪ ਕਰ ਰਿਹਾ ਸੀ ਨਦੀ ਦੇ ਕਿਨਾਰੇ ਤੇ। ਉਹਨੂੰ ਆ ਕੇ ਕਸਾਈ ਬਣ ਕੇ ਧਰਮ ਰਾਜਾ ਨੂੰ ਪੁੱਛਿਆ ਕਿ ਭਈ ਇੱਧਰ ਨੂੰ ਗਊ ਗਈ ਹੈ। ਯੁਧਿਸ਼ਠਿਰ ਕਹਿਣ ਲੱਗਾ, ਕਿਹਨੂੰ ਪੁੱਛਦੇ ਹੋ ਤੁਸੀਂ? ਅਤੇ ਤੈਨੂੰ। ਕਹਿੰਦੇ ਅੱਖਾਂ ਵੇਖਦੀਆਂ ਪਰ ਬੋਲ ਨਹੀਂ ਸਕਦੀਆਂ, ਜ਼ਬਾਨ ਬੋਲ ਸਕਦੀ ਹੈ, ਜ਼ਬਾਨ ਵੇਖ ਨਹੀਂ ਸਕਦੀ, ਮੈਂ ਤੈਨੂੰ ਕੀ ਉੱਤਰ ਦੇ ਰਿਹਾ? ਸੁਣ ਕੇ ਧਰਮ ਰਾਜਾ ਪੈਰੀ ਪੈ ਗਿਆ, ਧੰਨ ਵੀ ਨਾਲੇ ਸੱਚ ਬੋਲਿਆ ਤੇ ਨਾਲੇ ਉੱਤਰ ਵੀ ਦੇ ਤਾ, ਗਊ ਕਤਲ ਵੀ ਨਹੀਂ ਹੋਣ ਦਿੱਤੀ। ਇਸ ਪ੍ਰਕਾਰ ਧਰਮੀ ਬੰਦਿਆਂ ਦਾ ਇਹ ਹੁੰਦਾ। ਮਹਾਰਾਜ ਇਸ ਤਰ੍ਹਾਂ ਕਹਿੰਦੇ ਹਨ,
ਬੋਲੀਐ ਸੱਚ ਧਰਮ,
ਉੱਥੇ ਸੱਚ ਬੋਲੀਏ ਜਿੱਥੇ ਧਰਮ ਰਾਹ ਆਵੇ, ਪੁੰਨ ਹੋਵੇ ਜੀ।
ਝੂਠ ਨਾ ਬੋਲੀਐ।
ਅਤੇ ਝੂਠ ਤਾਂ ਉੱਕਾ ਹੀ ਨਹੀਂ ਬੋਲਣ ਦੀ ਆਗਿਆ, ਝੂਠ ਨਹੀਂ ਬੋਲਣਾ ਚਾਹੀਦਾ। ਤਵਾਰੀਖਾਂ 'ਚ ਲਿਖਿਆ ਵੀ ਝੂਠ ਬੋਲ ਕੇ ਕਿਸੇ ਨੂੰ ਛੁਡਾ ਦੇਵੇ। ਇੱਥੇ ਮਹਾਰਾਜ ਕਹਿੰਦੇ ਬਾਣੀ ਅਨੁਸਾਰ ਇਹ ਆਗਿਆ ਕਿ ਝੂਠ ਉੱਕਾ ਹੀ ਨਾ ਬੋਲੀਏ, ਇਹ ਬੋਲੀਏ ਸੱਚ ਉੱਥੇ ਜਿੱਥੇ ਧਰਮ ਹੋਵੇ, ਪੁੰਨ ਹੋਵੇ, ਭਲਾ ਹੋਵੇ, ਉੱਥੇ ਸੱਚ ਬੋਲਣਾ ਚਾਹੀਦਾ, ਨਹੀਂ ਤਾਂ ਚੁੱਪ ਹੀ ਰਹਿਣਾ ਚਾਹੀਦਾ ਹੈ।
ਜੋ ਗੁਰ ਦੱਸੈ, ਜੋ ਗੁਰ ਦੱਸੈ ਵਾਟ,
ਜੋ ਗੁਰੂ ਸਾਹਿਬ ਜੀ ਵਾਟ ਰਸਤਾ ਦੱਸਦੇ ਹਨ, ਮੁਰੀਦ ਸੇਵਕ ਬਣ ਕੇ ਹੇ ਸਿੱਖ ਜੋਲੀਐ, ਉਸ ਵਿੱਚ ਚੱਲਣਾ ਚਾਹੇ, ਲਹਿੰਦੇ ਦੀ ਬੋਲੀ ਹੈ ਜੋਲੀਏ ਚੱਲਣਾ।
ਮੁਰੀਦਾ ਜੋਲੀਐ।
ਇਸ ਪ੍ਰਕਾਰ ਕੇ ਜੋਲੀਏ ਚੱਲਣਾ ਕਰੀਏ।
ਛੈਲ ਲੰਘੰਦੇ ਪਾਰ,
ਵੇਖ ਜਿਸ ਪ੍ਰਕਾਰ ਜਵਾਨ ਬੰਦੇ ਜਦੋਂ ਦਰਿਆ ਤੋਂ ਪਾਰ ਲੰਘਦੇ ਹੋਣ,
ਗੋਰੀ ਮਨ ਧੀਰਿਆ।
ਗੋਰੀ ਇਸਤਰੀਆਂ ਦੇ ਮਨ ਨੂੰ ਧੀਰਜ ਆ ਜਾਂਦੀ ਵੀ ਅਸੀਂ ਵੀ ਲੰਘ ਜਾਂਗੇ, ਜਦੋਂ ਮਰਦ ਲੰਘ ਗਏ ਅਸੀਂ ਵੀ ਲੰਘ ਜਾਵਾਂਗੇ, ਇਹ ਦਰਿਆ ਜਿਹੜਾ ਪਾੜਾ ਛੋਟਾ ਛੋਟਾ ਹੈ, ਇਹਦੇ ਵਿੱਚ ਦੀ ਲੰਘ ਜਾਵਾਂਗੇ। ਜਾਂ ਛੈਲ ਬੱਕਰੇ ਜਦੋਂ ਜਿਸ ਪਾਣੀ ਥਾਣੀ ਪਾਰ ਨਿਕਲ ਜਾਣ ਤੇ ਗੋਰੀ ਮਨ ਧੀਰਿਆ, ਗੋਰੀ ਗਊਆਂ ਦੇ ਮਨ 'ਚ ਵੀ ਧੀਰਜ ਆ ਜਾਂਦੀ, ਗੋਕਿਆਂ ਦੇ ਵੀ ਅਸੀਂ ਵੀ ਲੰਘ ਜਾਵਾਂਗੀਆਂ। ਇਸੇ ਪ੍ਰਕਾਰ ਛੈਲ ਲਗਾਉਂਦੇ, ਛੈਲ ਕੌਣ? ਨੌਜਵਾਨ ਬ੍ਰਹਮ ਗਿਆਨੀ ਤੱਤਵੇਤੇ ਸੰਸਾਰ ਸਮੁੰਦਰ ਤੋਂ ਪਾਰ ਲੰਘਦੇ ਹੋਏ ਵੇਖ ਕੇ ਗੋਰੀ ਕੌਣ ਹੈ? ਇਸਤਰੀਆਂ ਦੀ ਨਿਆਈ ਜਗਿਆਸੂ, ਉਹਨਾਂ ਦੇ ਮਨ 'ਚ ਵੀ ਧੀਰਜ ਆ ਗਈ ਕਿ ਅਸੀਂ ਵੀ ਸੰਸਾਰ ਤੋਂ ਪਾਰ ਲੰਘ ਜਾਂਗੇ, ਜਿਵੇਂ ਬ੍ਰਹਮ ਗਿਆਨੀ ਇਹ ਲੰਘ ਗਏ ਹਨ।
ਕੰਚਨ ਬੰਨੇ ਪਾਸੇ ਕਲਵਤ ਚੀਰਿਆ।
ਜੀ। ਜਿਹੜੇ ਕੰਚਨ ਬੰਨੇ ਪਾਸੇ ਸੋਨੇ ਵੱਲ ਪਾਸੇ ਲੱਗੇ ਨਾ, ਸੋਨਾ ਇਕੱਠਾ ਕਰਨ ਵਾਸਤੇ, ਮਾਇਆ ਇਕੱਠੀ ਕਰਨ ਵਾਸਤੇ ਪਾਸੇ, ਤੇ ਸੋਨੇ ਵਰਗੀਆਂ ਪਸਲੀਆਂ ਜਿਨ੍ਹਾਂ ਦੀਆਂ ਸੋਹਣੀਆਂ ਚੰਗੇ ਰੂਪ ਨੂੰ ਵੇਖਣ ਵਿੱਚ, ਤੇ ਸੋਨਿਆਂ ਖਾਣ ਪੀਣ ਭੋਗਣ ਵਾਸਤੇ ਇਕੱਠਾ ਕਰਨ ਵਿੱਚ ਜਿਹੜੇ ਲੱਗੇ ਹੋਏ ਐ, ਉਹ ਤਾਂ ਭਾਈ ਨਰਕ ਵਿੱਚ ਆਰੇ ਨਾਲ ਚੀਰੇ ਜਾਣਗੇ ਜਮਪੁਰੀ 'ਚ ਜਾ ਕੇ।
ਕਲਵਤ ਚੀਰਿਆ।
ਉਹਨਾਂ ਦੇ ਸੋਨੇ ਵਰਗੇ ਜਿਹੜੇ ਪਾਸੇ ਆ ਨਾ, ਉਹ ਕਲਵੱਤਰ ਨਾਲ ਚੀਰੇ ਜਾਣਗੇ। ਜਿਹੜੇ ਵਿਭਚਾਰ ਕਰਦੇ ਆ, ਮੰਦ ਕੰਮ ਕਰਦੇ ਆ, ਉਹਨਾਂ ਨੂੰ ਇਹ ਫਲ ਮਿਲੇਗਾ, ਐਸੀ ਹਾਲਤ ਹੋਵੇਗੀ। ਕੰਚਨ ਬੰਨੇ ਪਾਸੇ ਜਿਨ੍ਹਾਂ ਨੂੰ ਸੋਨੇ ਆਦਿ ਕਿਸੇ ਦੇ ਪਰਾਏ ਧਨ ਵੱਲੋਂ ਪਾਸਾ ਮੋੜ ਲਿਆ, ਉਹਨਾਂ ਗੁਰਮੁਖਾਂ ਨੂੰ ਮਿੱਥਿਆ ਨਿਸ਼ਚੈ ਕਰਨ ਰੂਪ
ਕਲਵਤ ਚੀਰਿਆ।
ਗਿਆਨ ਰੂਪੀ ਕਲਵੱਤਰ ਦੇ ਨਾਲ ਜਿਹੜਾ ਮਿੱਥਿਆ ਕਰਨਾ ਜਾਣਨਾ ਹੈ, ਇਹਦੇ ਵੱਲੋਂ ਮੋਹ ਨੂੰ, ਮਨ ਨੂੰ, ਵਾਸ਼ਨਾ ਨੂੰ ਚੀਰ ਲਿਆ ਹੈ, ਮੇਟ ਲਿਆ ਹੈ।
ਸ਼ੇਖ ਹਯਾਤੀ ਜਗ ਨਾ ਕੋਈ ਥਿਰ ਰਹਿਆ।
ਸ਼ੇਖ ਜੀ ਕਹਿੰਦੇ ਹਨ ਫਰੀਦ ਜੀ, ਹਯਾਤੀ ਜੱਗ ਨਾ ਕੋਈ ਠਹਿਰਿਆ। ਹਯਾਤੀ ਆਪਦੀ ਉਮਰ ਭੋਗ ਕੇ ਫੇਰ ਉਦੋਂ ਵੱਧ ਜੱਗ 'ਚ ਕੋਈ ਇੱਜ਼ਤ ਨਹੀਂ ਰਿਹਾ, ਉਮਰ ਪੂਰੀ ਤੱਕ ਹੀ ਸਾਰੇ ਰਹਿੰਦੇ ਹੈ। ਸ਼ੇਖ ਹਯਾਤੀ, ਸ਼ੇਖ ਜੀ ਕਹਿੰਦੇ ਹਨ ਹਯਾਤੀ ਨਾ ਅਮਰ ਹੋ ਕੇ, ਆਬ ਹਯਾਤ ਪਾਣੀ, ਹਯਾਤ ਅੰਮ੍ਰਿਤ ਦਾ ਨਾਂ ਹੁੰਦਾ ਨਾ, ਆਬ ਨਾ ਪਾਣੀ ਦਾ, ਹਯਾਤ ਦਾ ਅੰਮ੍ਰਿਤ ਦਾ ਹੈ। ਇਸੇ ਪ੍ਰਕਾਰ ਸ਼ੇਖ ਹਯਾਤੀ ਜੱਗ ਨਾ ਕੋਈ ਠਹਿਰਿਆ। ਸ਼ੇਖ ਜੀ ਕਹਿੰਦੇ ਬਾਕੀ ਆਪਦੀ ਉਮਰ ਤੋਂ ਹਯਾਤੀ ਨਾ ਅਮਰ ਹੋ ਕੇ ਕੋਈ ਇੱਜ਼ਤ ਨਹੀਂ ਰਿਹਾ। ਸਭ ਨੂੰ ਜਾਲ ਵਧੇ ਸਭ ਹੀ ਮਿਰਤ ਕੇ ਕੋਈ ਰਾਮ ਰਸੂਲ ਨਾ ਬਾਚਨ ਪਾਏ, ਸਾਰਿਆਂ ਨੂੰ ਸਰੀਰ ਛੱਡਣੇ ਪਏ।
ਜਿਸ ਆਸਣ ਹਮ ਬੈਠੇ
ਆ ਜਿਸ ਆਸਣ ਦੇ ਉੱਤੇ ਅਸੀਂ ਬੈਠੇ ਹਾਂ ਧਰਤੀ ਦੇ ਉੱਤੇ, ਕਿਤਨੇ ਹੀ ਦੁਨੀਆ 'ਚ ਹਕੂਮਤਾਂ ਕਰਨ ਵਾਲੇ, ਇੱਕ ਪੈਰ ਚੱਕੀਏ ਰਾਜੇ ਦੀ ਕਬਰ 'ਤੇ ਟਿਕਦਾ, ਦੂਆ ਪੈਰ ਰੱਖੀਏ ਵਜ਼ੀਰ ਦੀ ਕਬਰ 'ਤੇ ਟਿਕਦਾ।
ਕੇਤੇ ਬੈਸ ਗਿਆ।
ਇੰਨੇ ਵਜ਼ੀਰ ਤੇ ਬਾਦਸ਼ਾਹੀ ਦੁਨੀਆ 'ਤੇ ਹੋ ਚੁੱਕੇ ਹੈ, ਕਿਤਨੇ ਹੀ ਇੱਥੇ ਬੈਠ ਕੇ ਚਲੇ ਗਏ ਧਰਤੀ 'ਤੇ।
ਕਤਕ ਕੂੰਜਾਂ ਚੇਤ ਡਉ,
ਇਹ ਸਰੀਰ ਕਾਇਮ ਨਹੀਂ ਰਹਿਣੇ, ਨਾਸ ਹੋ ਹੀ ਜਾਣੇ ਹੈ। ਜਿਵੇਂ ਕੱਤੇ ਨੂੰ ਕੂੰਜਾਂ ਪਹਾੜਾਂ 'ਚ ਜਦੋਂ ਬਰਫ਼ ਪੈਣ ਲੱਗ ਜਾਂਦੀ ਹੈ, ਆਪਣੇ ਦੇਸ਼ 'ਚ ਆ ਜਾਂਦੀਆਂ ਹਾੜੀ ਦੇ ਬੀਜ ਅਨੁਸਾਰ। ਕੱਤੇ ਵਿੱਚ ਜਿਵੇਂ ਕੂੰਜਾਂ ਨਹੀਂ ਰਹਿੰਦੀਆਂ ਪਹਾੜਾਂ ਵਿੱਚ।
ਚੇਤ ਡਉ।
ਅਤੇ ਚੇਤ ਦੇ ਮਹੀਨੇ 'ਚ ਬਾਂਸ ਘਸ ਕੇ ਡੌਂ ਅਗਨੀ ਲੱਗ ਜਾਂਦੀ ਹੈ।
ਸਾਵਣ ਬਿਜਲੀਆਂ
ਅਤੇ ਸਾਉਣ ਦੇ ਮਹੀਨੇ ਵਰਖਾ ਜਦੋਂ ਹੁੰਦੀ, ਬੱਦਲਾਂ 'ਚ ਬਿਜਲੀਆਂ ਚਮਕਣ ਲੱਗ ਜਾਂਦੀਆਂ, ਥੋੜ੍ਹਾ ਚਿਰ ਹੀ ਚਮਕਾਰਾ ਹੁੰਦਾ, ਮਗਰੋਂ ਹਟ ਜਾਂਦੀਆਂ।
ਸਿਆਲੇ ਸੋਹੰਦੀਆਂ,
ਜਿਵੇਂ ਸਿਆਲ ਦੀ ਠੰਡ ਦੀ ਰੁੱਤ ਵਿੱਚ
ਫਿਰ ਗਲ ਬਾਹੜੀਆਂ।
ਪਤੀਆਂ ਦੇ ਗਲਾਂ 'ਚ ਇਸਤਰੀਆਂ ਦੀਆਂ ਬਾਹਾਂ ਪਾਈਆਂ ਸੋਹਣੀਆਂ ਸਦਾ ਨਹੀਂ ਰਹਿੰਦੀਆਂ ਹਨ।
ਚੱਲੇ ਚੱਲਣ ਹਾਰ,
ਇਸੇ ਪ੍ਰਕਾਰ ਸਾਰੇ ਸਰੀਰ ਦੁਨੀਆ 'ਚ ਚੱਲੇ ਚੱਲੇ ਹੈ। ਇਹ ਚੱਲਣ ਹਾਰਾ ਜੋ ਸੰਸਾਰ ਹੋਇਆ, ਇਹਦੇ 'ਚ ਸਾਰੇ ਬੰਦੇ ਕੂਚ ਕਰਕੇ ਤੁਰ ਚੱਲੇ ਹਨ।
ਵਿਚਾਰਾ ਲੇ ਮਨੋ।
ਇਹ ਵਿਚਾਰ ਮਨ 'ਚ ਧਾਰਨ ਕਰੋ ਭਾਈ, ਕੋਈ ਨਹੀਂ ਦੁਨੀਆ 'ਚ ਕਾਇਮ ਰਹਿਣਾ, ਸਭਨਾਂ ਨੂੰ ਕੂਚ ਕਰਕੇ ਚਲੇ ਜਾਣਾ ਹੈ। ਇਸੇ ਪ੍ਰਕਾਰ ਕੱਤ ਕੂੰਜਾਂ ਕੱਤਦੇ ਆ ਜਿਹੜੇ ਕੂੰਜਾਂ ਵਾਸ਼ਨਾ ਨੂੰ, ਉਹ ਸਾਧ ਸੰਗਤ ਜੀ ਵਾਸ਼ਨਾ ਰੂਪੀ ਜਿਨ੍ਹਾਂ ਨੇ ਇਹ ਕੱਤਿਆ ਹੈ, ਉਹ ਕੂੰਜਾਂ ਦੀ ਨਿਆਈ ਜੀਵ ਜਿਹੜੇ ਹੈ ਉਹ ਜੰਮਣ ਮਰਨ ਚਾਹੁੰਦੇ ਰਹਿਣਗੇ ਹਲਦ ਦੀਆਂ ਟਿੰਡਾਂ ਵਾਂਗੂ। ਜਿਹੜੇ ਵਾਸ਼ਨਾ ਰੂਪੀ ਸੂਤ ਨੂੰ ਕੱਤਦੇ ਰਹਿੰਦੇ ਹੈ ਕੂੰਜਾਂ ਦੀ ਨਿਆਈ। ਇਹ ਕੱਤੇ ਦਾ ਮਹੀਨਾ ਹੈ, ਇਹ ਵਾਸ਼ਨਾ ਵਾਲਾ ਜਿਹੜਾ। ਸੋ ਵਸਿਸ਼ਠ ਜੀ ਨੇ ਕਿਹਾ ਰਾਹੇ ਰਾਮਚੰਦਰ, ਜਿਹਨੂੰ ਇੱਕ ਵਾਰੀ ਤਲਵਾਰ ਨਾਲ ਕੱਟਦੀ ਹੈ, ਵਾਸ਼ਨਾ ਫੇਰ ਵੀ ਜਿਉਂਦਾ ਕਰ ਦਿੰਦੀ ਹੈ। ਇਸ ਪ੍ਰਕਾਰ ਜਿੰਦਾ ਰੂਪੀ ਕੂੰਜਾਂ ਜਿਹੜੀਆਂ ਵਾਸ਼ਨਾ ਰੂਪੀ ਸੂਤ ਨੂੰ ਕੱਤਦੀਆਂ, ਉਹ ਵਾਰ-ਵਾਰ ਆਉਂਦੀਆਂ ਜਾਂਦੀਆਂ ਜਾਂਦੀਆਂ ਮਰਦੀਆਂ ਰਹਿੰਦੀਆਂ ਨੇ ਰੂਹਾਂ।
ਚੇਤ ਡਉ।
ਅਤੇ ਚੇਤ ਦਾ ਜਿਹੜੇ ਪਦਾਰਥਾਂ ਨੂੰ ਚੇਤੇ ਕਰਦੇ ਹੈ, ਉਹਨਾਂ ਨੂੰ ਕਾਲ ਰੂਪੀ ਡੌ ਅਗਨੀ ਖਾਂਦੀ ਰਹਿੰਦੀ, ਸਾੜਦੀ ਰਹਿੰਦੀ ਹੈ।
ਸਾਵਣ ਬਿਜਲੀਆਂ
ਅਤੇ ਸਾਵਣ ਜਿਨ੍ਹਾਂ ਨੂੰ ਸ਼ੌਂਕ ਹੈ ਪਦਾਰਥਾਂ ਦਾ, ਉਹਨੂੰ ਮਾਇਆ ਦੇ ਚਮਕਾਰੇ ਬਿਜਲੀ ਦੀ ਨਿਆਈਂ ਚਮਕ ਕੇ ਹੋ ਕੇ ਇੱਕ ਦਿਨ ਧਨੀ ਦੂਏ ਦਿਨ ਕੰਗਾਲ ਵੇਖੀਦੇ ਹੈ, ਉਹ ਪਦਾਰਥ ਸਾਰੇ ਹੀ ਨਾਸ ਹੋ ਜਾਂਦੇ ਉਹਨਾਂ ਦੇ।
ਸਿਆਲੇ ਸੋਹੰਦੀਆਂ,
ਦਾਮਨੀ ਚਮਤਕਾਰ ਤਿਉ ਵਰਤਾਰਾ ਜਗ ਖੇ, ਜੇ ਬਿਜਲੀ ਦਾ ਚਮਕਾਰਾ ਹੁੰਦਾ ਉਹ ਸੰਸਾਰ ਦੇ ਪਦਾਰਥ ਹੈ, ਥੋੜ੍ਹਾ ਚਿਰ ਚਮਕਦੀ ਹੈ, ਐਵੇਂ ਸ਼ੌਂਕ ਲਾਈ ਫਿਰਦੇ ਸਾਉਣ ਦੇ ਮਹੀਨੇ ਵਾਂਗੂ। ਸੋ ਇਹ ਮਾਇਆ ਦੇ ਪਦਾਰਥ ਬਿਜਲੀਆਂ ਦੇ ਚਮਕਾਰੇ ਵਾਂਗੂ ਨਾਸ ਹੋ ਜਾਣੇ ਹੈ।
ਸਿਆਲੇ ਸੋਹੰਦੀਆਂ,
ਸਿਆਲ ਤੋਂ ਲੈਣਾ ਪਾਲਾ, ਪਾਲਾ ਤੋਂ ਲੈਣਾ ਜੜਤਾ, ਜੜਤਾ ਜਿਨ੍ਹਾਂ ਦੇ ਅੰਦਰ ਹੈ ਅਗਿਆਨ ਦੀ, ਇਹ ਜੜ ਹੋਏ ਜਿਹੜੇ ਅਗਿਆਨ ਕਰਕੇ ਪੁਰਖ,
ਫਿਰ ਗਲ ਬਾਹੜੀਆਂ।
ਉਹਨਾਂ ਦੇ ਪਿਰ ਕੌਣ ਹੈ? ਕਾਲ। ਕਾਲ ਦੀਆਂ ਰੋਗਾਂ ਰੂਪੀ ਬਾਹਾਂ ਗਲਾਂ 'ਚ ਪਈਆਂ ਉਹਨਾਂ ਦੇ ਸੋਹਣੀਆਂ ਹੰਗੀਆਂ। ਸਿਆਲ ਸਿਆਲ ਜੜ ਪੁਰਸ਼ ਹੈ ਜਿਹੜੇ ਪਰਮੇਸ਼ਰ ਵੱਲੋਂ ਭੁੱਲੇ ਹੋਏ, ਹਰ ਵਕਤ ਜੜ ਜੇ ਹੋਏ ਰਹਿੰਦੇ ਵਿਸ਼ਿਆਂ ਵਿੱਚ, ਉਹਨਾਂ ਦੇ ਗਲਾਂ ਦੇ ਵਿੱਚ ਕਾਲ ਦੀਆਂ ਬਾਹਾਂ ਰੋਗ ਰੂਪ ਸੋਹਣੀਆਂ ਹਨ।
ਫਿਰ ਸਿਆਲੇ ਸੋਹਣੀਆਂ ਨਾਸ ਹੋ ਜਾਂਦੇ, ਮਤਲਬ ਰੋਗਾਂ ਦੇ ਨਾਲ ਮਾਰੇ ਜਾਂਦੇ ਜੜ ਪੁਰਖ।
ਚੱਲੇ ਚੱਲਣ ਹਾਰ।
ਕਿਉਂ ਸਾਰੇ ਸੰਸਾਰ ਦੇ ਜਿੰਨੇ ਪਦਾਰਥ ਚਲੇ ਜਾਣ ਵਾਲੇ ਹੈ ਤੇ ਜੀਵ ਵੀ ਚੱਲਣ ਹਾਰੇ ਹਰੇ ਸੰਸਾਰ ਤੋਂ, ਇਹ ਕੂਚ ਦਾ ਘਰ ਹੈ।
ਵਿਚਾਰਾ ਲੇ ਮਨੋ।
ਇਸ ਵਿਚਾਰ ਨੂੰ ਮਨ 'ਚ ਧਾਰਨ ਕਰ ਲਓ ਹੇ ਭਾਈ।
ਗੰਢੇਂਦਿਆਂ ਛੇ ਮਾਹ।
ਜਿਸ ਪ੍ਰਕਾਰ ਮਾਤਾ ਦੇ ਗਰਭ ਵਿੱਚ ਬੱਚੇ ਨੂੰ 6 ਮਹੀਨੇ ਰਗਤ ਬਿੰਦ ਜਿੱਦਣ ਇਕੱਠੇ ਹੋ ਜਾਣ, ਉਹ ਫਿਰ 10ਵੀਂ 15 ਦਿਨੀ ਉਹ ਗੋਲੀ ਜਿਹੀ ਇੱਕ ਗਰਭ 'ਚ ਬਣ ਜਾਂਦੀ ਹੈ। ਫਿਰ ਉਹਦੇ 'ਚੋਂ ਅੰਗ ਵੱਖੋ ਵੱਖਰੇ ਫੁੱਟਦੇ ਰਹਿੰਦੇ ਹੈ। 6 ਮਹੀਨਿਆਂ 'ਚ ਸਾਰੇ ਅੰਗ ਸਰੀਰ ਦੇ ਬਣ ਜਾਂਦੇ ਹੈ ਬੱਚੇ ਦੇ। ਅੰਗ ਬਣਨ ਤੋਂ ਫਿਰ ਇਹਨੂੰ 100 ਜਨਮ ਦਾ ਗਿਆਨ ਹੁੰਦਾ, ਜਿਹੜੇ ਜਿਹੜੇ ਕੰਮ ਕੀਤੇ ਹੈ। ਇੰਨੀ ਲਿਵ ਲੱਗਣੇ ਕਰਕੇ 100 ਰੂਪ ਦਾ ਗਿਆਨ ਹੁੰਦਾ, 100 ਜਨਮ ਦਾ। ਇਉਂ 6 ਮਹੀਨੇ ਲੱਗ ਜਾਂਦੇ ਸਾਰੇ ਸਰੀਰ ਦੀ ਬਣਾਉਟ ਬਣਾਉਂਦਿਆਂ ਪਰਮੇਸ਼ਰ ਨੂੰ।
ਤੁੜੰਦਿਆਂ ਹਿੱਕ ਖਿਨੋ।
ਉਹ ਸਾਧ ਸੰਗਤ ਜੀ ਟੁੱਟ ਜਾਂਦਾ ਇੱਕ ਖਿੰਨ ਵਿੱਚ ਹੀ, ਕਿਸੇ ਦੇ ਹਿਰਕੀ ਨਾਲ, ਕਿਸੇ ਦੇ ਹਾਰਟ ਫੇਲ ਹੋ ਕੇ, ਕਿਸੇ ਦਾ ਰੋਗ ਨਾਲ ਝੱਟ ਹੀ ਸਰੀਰ ਨਾਸ ਹੋ ਜਾਂਦਾ। ਅਪਾਨ ਵਾਯੂ ਤੇ ਪ੍ਰਾਣ ਵਾਯੂ ਦੋਹਾਂ ਦੇ ਜਦੋਂ ਗੰਢ ਟੁੱਟ ਜਾਂਦੀ ਹੈ, ਉਸ ਵੇਲੇ ਟੁੱਟ ਜਾਂਦਾ ਸਰੀਰ, ਇੱਕ ਖਿੰਨ ਦੇ ਵਿੱਚ ਹੀ ਨਾਸ ਹੋ ਜਾਂਦਾ, ਸਥੂਲ ਸਰੀਰ ਵਿੱਚੋਂ ਨਿਕਲ ਜਾਂਦਾ ਹੈ।
ਜਿਮੀ ਪੁੱਛੈ ਅਸਮਾਨ।
ਜ਼ਮੀਨ ਤੇ ਅਸਮਾਨ ਦਾ ਕੁਰਾਨ ਸ਼ਰੀਫ ਵੀ ਝਗੜਾ ਹੈ। ਜ਼ਮੀਨ ਪੁੱਛਦੀ ਹੈ ਅਸਮਾਨ ਦੇ ਪਾਸੋਂ।
ਫਰੀਦਾ ਖੇਵਟ ਕਿਨ ਗਏ।
ਇਹ ਫਰੀਦ ਜੀ ਕਹਿੰਦੇ ਐ, ਖੇਵੜ ਜਿਹੜੇ ਮਲਾਹ ਸੀ ਦੁਨੀਆ ਦੇ, ਪਿਰਥੂ ਵਰਗੇ ਰਾਜੇ, ਉਹ ਕਿੰਨ ਚਲੇ, ਕਿੱਧਰ ਚਲੇ ਗਏ?
ਜਾਲਣ ਗੋਰਾਂ ਨਾਲ।
ਇਸੇ ਪ੍ਰਕਾਰ ਜਾਲਣ ਗੋਰਾਂ ਨਾਲ, ਜਾਲਣ ਨਾਲ ਸਮਾਂ ਗੁਜ਼ਾਰਨ ਦਾ ਨਾਮ ਹੈ ਅਰਬੀ 'ਚ। ਕਹਿੰਦੇ ਸਮਾਂ ਗੁਜ਼ਾਰਦੇ ਕਬਰਾਂ ਦੇ ਨਾਲ।
ਉਲਾਮੇ ਜੀ ਸਹੇ।
ਉਹਨਾਂ ਦਾ ਜੀਅ ਫਿਰ ਜਦੋਂ ਕਿਆਮਤ ਹੁੰਦੀ ਹੈ, ਉਦੋਂ ਰੂਹਾਂ ਨੂੰ ਜਗਾਇਆ ਜਾਂਦਾ ਹੈ। ਜਿਹੜੀਆਂ ਰੂਹਾਂ ਦੇ ਪਾਪ ਕੀਤੇ ਉਹਨਾਂ ਨੂੰ ਪਾਪੀ ਜਾਮਾ ਪਹਿਨਾਇਆ ਜਾਂਦਾ, ਨਰਕ 'ਚ ਪਾਏ ਜਾਂਦੇ, ਦੋਜ਼ਖ 'ਚ। ਅਤੇ ਜਿਨ੍ਹਾਂ ਦੇ ਪੁੰਨ ਕੀਤੇ ਉਹਨਾਂ ਨੂੰ ਭਿਸ਼ਤੀ ਜਾਮਾ ਪਹਿਨਾਇਆ ਜਾਂਦਾ, ਉਹਨੂੰ ਭਿਸ਼ਤ ਦਿੱਤਾ ਜਾਂਦਾ ਹੈ। ਇਸ ਪ੍ਰਕਾਰ ਹੈ ਇਹ ਜਿਹੜਾ ਸਮਾਂ ਤਾਂ ਓਨਾ ਚਿਰ ਬੜਾ ਮੁਸ਼ਕਿਲ ਸਮਾਂ ਹੈ, ਜਿੰਨਾ ਚਿਰ ਕਿਆਮਤ ਨਹੀਂ ਆਉਂਦੀ, ਇਹ ਕਬਰਾਂ ਦੇ ਨਾਲ ਸਮਾਂ ਗੁਜ਼ਾਰਦੇ ਹਨ।
ਉਲਾਮੇ ਜੀ ਸਹੇ।
ਜਦੋਂ ਮਹਾਰਾਜ ਸਾਹਿਬ ਜੀ ਨੇ ਨਿਆਂ ਕਰਨ ਵਾਲਾ ਆਪਣਾ ਸਰੂਪ ਧਾਰਿਆ, ਉਸ ਵੇਲੇ ਜੀਵ ਜਿਹੜੇ ਪਾਪ ਕੀਤੇ ਉਹ ਉਹਨੂੰ ਉਲਾਂਭੇ ਸਹਾਰਨੇ ਪੈਣਗੇ ਵੀ ਤੁਸੀਂ ਇਹ ਮੰਦ ਕਰਮ ਕਿਉਂ ਕੀਤਾ ਮਨੁੱਖਾ ਜਨਮ ਪਾ ਕੇ, ਫਿਰ ਉਲਾਂਭਿਆਂ ਤੋਂ ਕੌਣ ਬਚਾਵੇਗਾ? ਇਸੇ ਪ੍ਰਕਾਰ ਜਿਵੇਂ ਪੁੱਛੇ ਅਸਮਾਨ, ਜ਼ਮੀਨ ਦੀ ਨਿਆਈ ਜਿਹੜੇ ਨਿਮਰਤਾ ਵਾਲੇ ਗੁਰਸਿੱਖ ਹੈ, ਸਾਰਿਆਂ ਦੀ ਧੂੜ ਬਣੇ ਹੋਏ, ਉਹ ਅਸਮਾਨ ਦੀ ਨਿਆਈ ਕੌਣ? ਗੁਰੂ ਚਿਦਾਕਾਸ਼ ਜੋ ਵਿਚਰਨ ਵਾਲੇ ਹੈ, ਉਹਨਾਂ ਨੂੰ ਅਧਿਕਾਰੀ ਨੀਵੇਂ ਹੋ ਕੇ ਨਿਮਰਤਾ ਦੇ ਨਾਲ ਪੁੱਛਦੇ
ਫਰੀਦਾ ਖੇਵਟ ਕਿਨ ਗਏ,
ਫਰੀਦ ਜੀ ਕਹਿੰਦੇ, ਹੇ ਮਹਾਰਾਜ, ਦੁਨੀਆ ਦੇ ਜਿਹੜੇ ਖੇਵਟ ਮਲਾਹ ਸਨ ਉਹ ਕਿੰਨ ਚਲੇ ਗਏ, ਕਿੱਧਰ ਨੂੰ ਚਲੇ ਗਏ ਜਿਹੜੇ ਦੁਨੀਆ 'ਚ ਅਵਤਾਰ ਕਹਾਉਂਦੇ ਸੀ। ਅੰਤ ਮਰੇ ਪਛਤਾ ਪ੍ਰਿਥਵੀ ਪਰ ਜੇ ਜਗ ਮੈਂ ਅਵਤਾਰ ਕਹਾਏ।
ਜਾਲਣ ਗੋਰਾਂ ਨਾਲ।
ਕਹਿੰਦੇ ਨੇ ਹਿੰਦੂਆਂ ਦੇ ਜਿਹੜੇ ਸੀ ਉਹ ਤਾਂ ਜਾਲੇ ਜਾਂਦੇ ਆ ਅਤੇ ਮੁਸਲਮਾਨਾਂ ਦੇ ਗੋਰਾਂ ਕਬਰਾਂ ਦੇ ਨਾਲ ਦੱਬੇ ਜਾਂਦੇ ਹਨ
ਉਲਾਮੇ ਜੀ ਸਹੇ।
ਅਤੇ ਜੀਵ ਜਿਹੜੇ ਉਲਾਮੇ ਸਹਾਰਦੇ ਹੈ। ਜਿਸ ਪ੍ਰਕਾਰ ਨਾਰਦ ਮੁਨੀ ਨੂੰ ਸਰਾਫ ਦਿੱਤਾ, ਨਾਰਦ ਮੁਨੀ ਨਾਲ ਮਸ਼ਕਰੀ ਕੀਤੀ ਸੀ ਵਿਸ਼ਨੂੰ ਜੀ ਨੇ, ਤੇ ਉਸ ਵੇਲੇ ਸਾਧ ਸੰਗਤ ਜੀ ਇਹ ਨਾਰਦ ਕਹਿਣ ਲੱਗਾ, ਚੰਗਾ ਮੈਨੂੰ ਤਾਂ ਬਾਂਦਰ ਦਾ ਮੂੰਹ ਲਾਇਆ, ਜਾਂ ਤੇਰੀ ਵੀ ਇਸਤਰੀ ਗੁਆਚ ਜੂਗੀ ਤੇ ਤੂੰ ਵੀ ਰੋਂਦਾ ਫਿਰੇਂਗਾ। ਇਹ ਵੇਖ ਲਓ ਨਾਰਦ ਮੁਨੀ ਦਾ ਸਰਾਫ, ਰਾਮਚੰਦਰ ਰੂਪ ਵਿੱਚ ਕ੍ਰਿਸ਼ਨ ਸੀਤਾ ਗੁਆਚ, ਰਾਮਚੰਦਰ ਨੇ ਸੀਤਾ ਗੁਆਚ ਗਈ ਤੇ ਸੀਤਾ ਭਾਲਦੇ ਫਿਰਦੇ ਰਹੇ, ਇਹ ਉਲਾਮੇ ਲਏ। ਅਤੇ ਇਸੇ ਪ੍ਰਕਾਰ ਸਾਧ ਸੰਗਤ ਜੀ ਕ੍ਰਿਸ਼ਨ ਭਗਵਾਨ ਜੀ ਨੇ ਰਾਧਿਕਾ ਦੇ ਨਾਲ ਵੀ ਵਿਚਾਰ ਕੀਤਾ ਤੇ ਉਹਨੂੰ ਦੂਸਰੇ ਜਨਮ ਵਿੱਚ ਬ੍ਰਾਹਮਣਾਂ ਨੇ ਉਸ ਵੇਲੇ ਮਿਲ ਕੇ ਹੱਥ ਤੇ ਪੈਰ ਕੱਟ ਦਿੱਤੇ। ਜਿਹੜੀ ਜਗਨਨਾਥ ਦੀ ਮੂਰਤ ਹੈ, ਕਹਿੰਦੇ ਹੱਥਾਂ ਤੇ ਪੈਰਾਂ ਤੋਂ ਬਗੈਰ ਹੈ। ਇਹ ਕਹਿੰਦੇ ਕ੍ਰਿਸ਼ਨ ਭਗਵਾਨ ਨੇ ਹੋਇਆ ਉਹ ਦੰਡ ਰਾਧਿਕਾ ਤੇ ਬਲਭੱਦਰ ਨੇ ਤੇ ਕ੍ਰਿਸ਼ਨ ਨੇ ਸਹਾਰਿਆ ਸੀ, ਹੱਥਾਂ ਪੈਰਾਂ ਤੋਂ ਬਗੈਰ ਜਨਮ ਧਾਰਿਆ। ਇਹ ਉਲਾਮੇ ਹੈ ਸਾਧ ਸੰਗਤ ਜੀ, ਜਿਹੜਾ ਆਦਮੀ ਕਰਮ ਕਰਦਾ ਉਹਦਾ ਫਲ ਮਹਾਰਾਜ ਭੁਗਤਾ ਦਿੰਦੇ ਹੈ। ਇਉਂ ਜੀਵ ਨੂੰ ਉਲਾਮੇ ਅਵਤਾਰਾਂ ਨੂੰ ਵੀ ਸਹਾਰਨੇ ਪਏ। ਇਸ ਕਰਕੇ ਚੰਗੀ ਕਰਨੀ ਕਰਨੀ ਚਾਹੀਦੀ ਹੈ। ਭੈੜੇ ਕਰਤੱਵ ਕਰਨ ਵਾਲਾ ਭਾਵੇਂ ਕੋਈ ਕਿੱਡਾ ਰਹੀਸ ਹੋਵੇ, ਕਿੱਡਾ ਸਰਦਾਰ ਹੋਵੇ, ਉਹਨੂੰ ਉਲਾਮੇ ਸਹਾਰਨੇ ਪੈਂਦੇ ਬਦਨਾਮੀ ਦੇ। ਚੰਗਾ ਜੀਵਨ ਵਾਲਾ ਹੀ ਮਹਾਰਾਜ ਦਰ 'ਚ ਪ੍ਰਵਾਨ ਹੁੰਦਾ ਹੈ। ਇੱਥੇ ਆਸਾ ਰਾਗ ਮਹਾਰਾਜ ਭਗਤ ਬਾਣੀ ਸੰਪੂਰਨ ਕੀਤੀ ਹੈ।
ਜਿਵੇਂ ਪੁੱਛੈ ਅਸਮਾਨ, ਫਰੀਦਾ ਖੇਵਟ ਕਿਨ ਗਏ, ਜਾਲਣ ਗੋਰਾਂ ਨਾਲ ਉਲਾਮੇ ਜੀ ਸਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।